ਦੇਖੋ ਜੀ ਅੱਜ ਪਿੰਡ ਕਰਮਗੜ੍ਹ ਚ ਤਕਰੀਬਨ 72 ਲੱਖ ਤੇ ਪਿੰਡ ਜਲੂਰ ਚ ਤਕਰੀਬਨ 36 ਲੱਖ ਦੋਨਾਂ ਜਗ੍ਹਾ ਚ ਛੱਪੜਾਂ ਦੀ ਨਵਿਨੀ ਕਰਨ ਲਈ ਜਿਹੜਾ ਕੰਮ ਹੈ ਉਹ ਕੀਤਾ ਗਿਆ ਦੋਨੋਂ ਪਿੰਡਾਂ ਚ ਬੜੀ ਪੁਰਾਣੀ ਡਿਮਾਂਡ ਸੀ ਕਿ ਛੱਪੜਾਂ ਦਾ ਤੁਹਾਨੂੰ ਪਤਾ ਵੀ ਜਿਹੜਾ ਗੰਦਾ ਪਾਣੀ ਉੱਥੇ ਆਉਂਦਾ ਸੀ ਤੇ ਬਹੁਤ ਬੁਰੇ ਹਾਲਾਤ ਸੀਗੇ ਤੋ ਦੋਨੇ ਪਿੰਡਾਂ 'ਚ ਥਾਪਰ ਮਾਡਲ ਬਣਾ ਕੇ ਜਿਹੜਾ ਨਵੀਨੀ ਕਰਨ ਦਾ ਕੰਮ ਹੈ ਜਿਹੜਾ ਉਹ ਕੀਤਾ ਗਿਆ ਜਲੂਰ 'ਚ ਪਹਿਲਾਂ ਵੀ ਜਿਹੜਾ ਦੂਸਰਾ ਛੱਪੜ ਸੀ ਉਹਦੇ 'ਚ ਵੀ ਤਕਰੀਬਨ ਅ 32 ਲੱਖ ਦੇ ਨਾਲ ਨਵੀਨੀ ਕਰਨ ਜਿਹੜਾ ਛੱਪੜ ਦਾ ਉਹ ਪਹਿਲਾਂ ਜਿਹੜਾ ਕੀਤਾ ਗਿਆ ਸੋ ਅੱਜ ਦੋਨੇ ਪਿੰਡਾਂ 'ਚ ਛੱਪੜਾਂ ਨਵੀਨੀ ਕਰਨ ਤੇ ਇਸ ਤੋਂ ਇਲਾਵਾ ਲਗਾਤਾਰ ਇਹਨਾਂ ਦੋਨੇ ਪਿੰਡਾਂ 'ਚ ਡਿਵੈਲਪਮੈਂਟ ਦੇ ਕੰਮ ਸਪੋਰਟਸ ਪਾਰਕ ਬਣਾ 40-40 ਲੱਖ ਨਾਲ ਪੰਚਾਇਤਕਰ ਜਿਹੜਾ ਜਲੂਰ 'ਚ 40 ਲੱਖ ਦੀ ਲਾਗਤ ਨਾਲ ਜਿਹੜਾ ਬਣ ਰਿਹਾ ਹੈਗਾ ਪਾਈਪਲਾਈਨ ਜਿਹੜੇ ਆ ਪਈਆਂ ਨੇ ਤੇ ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਲੱਖਾਂ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹ ਭਗਵੰਤ ਮਾਨ ਜੀ ਦੀ ਸਰਕਾਰ ਚ ਜਿਹੜੇ ਆ ਉਹ ਚੱਲ ਰਹੇ ਆ ਸੋ ਅਸੀਂ ਮੁੱਖ ਮੰਤਰੀ ਸਾਹਿਬ ਦਾ ਮੈਂ ਸਾਰੇ ਪਿੰਡ ਵਾਸੀਆਂ ਵੱਲੋਂ ਦੋਨਾਂ ਪਿੰਡਾਂ ਦੇ ਵੱਲੋਂ ਧੰਨਵਾਦ ਕਰਦਾ ਕਿ ਜਿਹੜੇ ਆ ਜਿਹੜਾ ਕੋਰਥੀ ਛੱਪਣਾ ਵਾਲਾ ਜਿਹੜਾ ਇਹ ਤੁਸੀਂ ਪਿੰਡਾਂ ਦੇ ਵਿੱਚੋਂ ਕੱਢਿਆ ਤੇ ਇੱਕ ਸਾਫ਼ ਸੁਥਰਾ ਜਿਹੜਾ ਇਹਦੇ ਨਾਲ ਕਿਉਂਕਿ ਬਹੁਤ ਅੱਛੇ ਆਲੇ-ਦੁਆਲੇ ਇੰਟਰਲੌਕ ਲਾ ਕੇ ਪੱਕੇ ਹੋ ਕੇ ਪਾਰਕ ਜਿਹੜੇ ਆ ਬਾਨੇ ਆ ਉੱਥੇ ਹੁਣ ਜਿੱਥੇ ਕੋਈ ਖੜਨਾ ਨਹੀਂ ਸੀ ਪਸੰਦ ਕਰਦਾ ਹੁਣ ਉੱਥੇ ਰੋਜ਼ ਲੋਕ ਜਿਹੜੇ ਆ ਸ਼ਾਮ ਨੂੰ ਜਿਹੜੇ ਸੈਰ ਆ ਉਹ ਕਰਿਆ ਕਰਨਗੇ